ਇੰਨੀ ਵੀ ਕੋਈ ਜ਼ਾਲਮ ਮਾਂ ਕਿਵੇਂ ਹੋ ਸਕਦੀ ਹੈ ਮਾਮਲਾ ਸੁਣ ਕੇ ਤੁਹਾਡੀ ਵੀ ਰੂਹ ਕੰਮ ਜਾਵੇ ਕਿ ਦੱਸਦੀ ਹੈ ਕਿ ਇਨਸਾਮ ਲਗਾਏਗੇ ਕਿ ਨਜਾਇਜ਼ ਸੰਬੰਧ ਦੇ ਚਲਦੇ ਆ ਮਾਂ ਅਤੇ ਜੇਠ ਦੇ ਵੱਲੋਂ ਆਪਣੀ 13 ਸਾਲ ਦੀ ਮਾਸੂਮ ਧੀ ਦਾ ਕਤਲ ਕਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਇਸ ਔਰਤ ਦੇ ਆਪਣੇ ਹੀ ਜੇਠ ਦੇ ਨਾਲ ਨਜਾਇਜ਼ ਸੰਬੰਧ ਸੀ ਦੋਨਾਂ ਨੂੰ ਤੀ ਦੇ ਵੱਲੋਂ ਦੇਖਿਆ ਗਿਆ ਤਾਂ ਐਸੇ ਹੀ ਕਰਕੇ ਉਹਨਾਂ ਨੇ ਤੀ ਨੂੰ ਮੌਤ ਦੇ ਕਾਟ ਉਤਾਰ ਦਿੱਤਾ ਪੁਲਿਸ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸੋ ਔਰਤੇ ਆਪਣੇ ਹੀ ਜੇਟ ਦੇ ਨਾਲ ਨਚਾਈ ਸਬੰਸੀ ਤੀ ਦੇ ਵੱਲੋਂ ਉਹਨਾਂ ਦੋਨਾਂ ਨੇ ਦੇਖਿਆ ਗਿਆ ਤਾਂ ਐਸੇ ਕਰਕੇ 13 ਸਾਲ ਦੀ ਮਾਸੂਮ ਨੂੰ ਸਲਫਾਸ ਖਵਾ ਕੇ ਉਸ ਨੂੰ ਮੌਤ ਦੇ ਕਾਟ ਉਤਾਰ ਦਿੱਤਾ ਦਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਸਾਰਾ ਮਾਮਲਾ ਜੜਾ ਦਰਜ ਕਰ ਲਿਆ ਤੇ આરોપીਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਸੋ ਬੇਹੱਦ ਹੀ ਹੈਰਾਨ ਕਰਦੀ ਖਬਰ ਸਾਹਮਣੇ ਆ ਰਹੀ ਹੈ ਕਿ ਕਿੰਜ ਇੱਕ ਮਾਂ ਜੜੀ ਨਹੀਂ ਸਾਲਮ ਹੋ ਸਕਤੀ ਐ ਜਿਸਨੇ ਹੱਥੀਂ ਆਪਣੀ ਤੀਨ ਨੂੰ ਮਾਰ ਮੁਕਾ ਦਿੱਤਾ ਇੱਕ ਜੜੀ 13 ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਉਸਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਐ ਤੇ ਕੀ ਕਰ ਰਹੀ ਹੈ ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੁਹਾਣਾ ਜਸਪ੍ਰੀਤ ਸਿੰਘ ਨੇ ਆਪਣੇ ਮਕਦਮਾ ਦਰਜ ਕਰਕੇ 248 ਨੰਬਰ ਐਫਆਈਆਰ 2103 ਦੀ ਇੱਕ 238123 ਤੇ 3 ਦੀ 5 ਬੀਐਨਐਸ ਥਾਣਾ ਸੁਹਾਣਾ ਦੇ ਵਿੱਚ ਮਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਇੱਕ ਪ੍ਰੀਤ ਪ੍ਰੀਤਕੋਰ ਲੜਕੀ ਹੈ ਜਿਹੜੀ ਬੱਚੀ 13 ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ਪੁਰ ਤੇ ਨਾਲ ਉਹਦੇ ਜੀਠ ਨੇ ਦੁਮਾ ਨੇ ਜਦੋਂ ਉਹਨੂੰ ਅਫਸੀਨ ਉਹਦੇ ਚ ਵੇਖ ਕੇ ਉਹਨਾਂ ਦੇ ਆਪਸ ਚ ਗਲਤ ਰਿਲੇਸ਼ਨ ਸੀ ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਉਹਦੀ ਤਫਤੀਸ਼ ਚੱਲੀ ਹੈ ਬਾਦਰ ਕਿੱਥੇ ਸੋਦੇ ਮੈਂ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਹੈਰੀ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ। ਉਹਦੀ ਵੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹੱਤਾਲ ਦੇ ਵਿੱਚ ਜਾਂ ਨਹੀਂ ਗਿਆ ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ ਜਿਹਦੇ ਵਿੱਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਮੁਲਤੋਂ ਪਰੇ ਜਾਣਗੇ ਉਹਦੇ ਤੇ ਸਾਨੂੰ ਐਨ ਤਸਦੀਕ ਹੋ ਜਾਊਗੀ ਵੀ ओरिजिनल ਚ ਕੀ ਹੋਇਆ ਕਿਹੜੇ ਪਿੰਡ ਦਾ ਮਾਮਲਾ ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ ਥਾਣਾ ਸੁਹਾਣਾ ਦਾ ਇੱਕ ਜਿਹੜੀ 13 ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਉਸ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਹੈ ਤੇ ਕੀ ਕਰਦੇ ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸ ਐਚ ਓ ਸੁਹਾਣਾ ਜਸਪ੍ਰੀਤ ਸਿੰਘ ਨੇ ਆਪਣੇ ਮਕਦਮਾ ਦਰਜ ਕਰਕੇ 248 ਨੰਬਰ ਐਫ ਆਈ ਆਰ ਐ 113 ਦੀ 1238123 ਤੇ 3 ਦੀ 5 ਬੀ ਐਨ ਐਸ ਖਾਨਾ ਸੁਹਾਨੰਦ ਵਿੱਚ ਮੁਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ ਬੇਸਿਕਲੀ ਇਹਦੇ ਵਿੱਚ ਸਾਡੀ ਕੋਈ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਪ੍ਰੀਤ ਕੌਰ ਲੜਕੀ ਹੈ ਜਿਹੜੀ ਬੱਚੀ 13 ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ਪੁਰ ਤੇ ਨਾਲ ਉਹਦੇ ਜੀਠ ਨੇ ਦੁਮਾ ਨੇ ਜਦੋਂ ਉਹਨੂੰ ਅਫਸੀਨ ਉਹਦੇ ਚ ਵੇਖ ਕੇ ਉਹਨਾਂ ਦੇ ਆਪਸ ਚ ਗਲਤ ਰਿਲੇਸ਼ਨ ਸੀ ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ ਜਿਹਦੇ ਕੋ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਜਾਰੀ ਹੈ ਤਾਂ ਅਦਰ ਕਿਥੇ ਸੋ ਮੈਂ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਇਹ 체ਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਂਦਾ। ਕੋਈ ਵੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹੱਤਿਆ ਉਹਦੇ ਵਿੱਚ ਜੇ ਜਾਂ ਲਕੀ ਨਹੀਂ ਗਿਆ। ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ ਜਿਹਦੇ ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ अर्ਲੀ ਮਾਰਨਿੰਗ ਸੰਸਕਾਰ ਕਰਤਾ ਸੀ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਮੁਲਜ਼ਮ ਫੜੇ ਜਾਣਗੇ ਉਹਦੇ ਤੇ ਸਾਨੂੰ ਐਨ ਤਸਦੀਕ ਹੋ ਜਾਊਗੀ ਵੀ ਵੀ origignal ਚ ਕੀ ਹੋਇਆ। ਕਿਹੜੇ ਪਿੰਡ ਦਾ ਮਾਮਲਾ ਹੈ? ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ ਠਾਣਾ ਸੁਪਾਣਾ ਦਾ।